ਆਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਜਦੋਂ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਗੱਡੀ ਵੀ ਨੌਜਵਾਨਾਂ ਵੱਲੋਂ ਰੋਕੀ ਜਾ ਰਹੀ ਆ, ਗੱਡੀ ਕੱਢਣ ਨਹੀਂ ਦਿੱਤੀ ਜਾ ਰਹੀ। ਤਸਵੀਰਾਂ ਲਗਾਤਾਰ ਤੁਸੀਂ ਵੇਖਦੇ ਰਹੋ ਔਰ ਪੁਲਿਸ ਵੀ ਤੁਸੀਂ ਵੇਖ ਰਹੇ ਹੋ ਕਿ ਬਿਲਕੁਲ ਇਰਦ ਗਿਰਦ ਫਿਰ ਰਹੀ ਆ। ਔਰ ਦੱਸ ਦਈਏ ਕਿ ਇੱਥੇ ਲਗਭਗ 200 ਮੁਲਾਜ਼ਮ ਹੈ, 200 ਪੁਲਿਸ ਦਾ ਮੁਲਾਜ਼ਮ ਹੈ ਔਰ ਨੌਜਵਾਨਾਂ ਦੀ ਗੱਲ ਕਰੀਏ ਤਾਂ 2000 ਨੌਜਵਾਨ ਇੱਥੇ ਇਕੱਠ ਹੋਇਆ। ਔਰ ਦੱਸ ਦਈਏ ਕਿ ਇਹ ਨੌਜਵਾਨਾਂ ਵੱਲੋਂ ਗੱਡੀ ਵੀ ਜਿਹੜੀ ਆ ਨਹੀਂ ਕੱਢਣ ਦਿੱਤੀ ਜਾ ਰਹੀ ਔਰ ਨੌਜਵਾਨ ਜਦੇ ਹੀ ਗੱਡੀ ਤੁਰਦੀ ਆ, ਫਿਰ ਗੱਡੀ ਰੋਕ ਲੈਂਦੇ ਆ। ਔਰ ਬਹੁਤ ਸਾਰੇ ਪੰਜਾਬ ਦੇ ਵਿੱਚੋਂ, ਦੱਸ ਦਈਏ ਕਿ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਔਰ ਹੋਰ ਕਿੰਨੇ ਵੀ ਸ਼ਹਿਰਾਂ ਦੇ ਵਿੱਚੋਂ ਤੇ ਕਿੰਨੇ ਪਿੰਡਾਂ ਵਿੱਚੋਂ ਨੌਜਵਾਨ ਇੱਥੇ ਪਹੁੰਚੇ। ਤਾਂ ਇੱਥੇ ਜਦੋਂ ਭਾਨਾ ਸਿੱਧੂ ਨੇ ਇਕੱਠ ਕੀਤਾ, ਜਦੋਂ ਪੰਜਾਬੀਆਂ ਦੇ ਹੱਕ ਵਿੱਚ ਆਵਾਜ਼ ਦਿੱਤੀ ਆ, ਤਾਂ ਇੱਥੇ ਲੱਖਾ ਸਿਧਾਣਾ ਵੀ ਪਹੁੰਚਿਆ, ਤਾਂ ਨਵਦੀਪ ਵੀ ਪਹੁੰਚਿਆ, ਜੋ ਵਾਟਰ ਕੈਨਨ ਵਾਲਾ ਨਵਦੀਪ ਹੈ, ਉਹ ਵੀ ਇੱਥੇ ਪਹੁੰਚਿਆ। ਤਾਂ ਬਹੁਤ ਸਾਰੇ ਹੋਰ ਭਰਾ ਵੀ ਇੱਥੇ ਪਹੁੰਚੇ ਆ, ਪਰਮਿੰਦਰ ਝੋਟਾ ਵੀ ਪਹੁੰਚਿਆ ਔਰ ਲੱਖੇ ਸਿਧਾਣੇ ਨੇ ਵੀ ਆ ਕੇ ਇੱਥੇ ਬਹੁਤ ਵਧੀਆ ਵਿਚਾਰ ਦਿੱਤੇ ਆ ਔਰ ਸਰਕਾਰ ਨੂੰ ਇੱਕ ਵਾਰ ਦੱਸ ਦਿੱਤਾ ਕਿ ਪੰਜਾਬ ਦੀ ਨੌਜਵਾਨੀ ਚਿੱਟੇ ਤੋਂ ਵੀ ਜ਼ਿਆਦਾ ਖਤਰਨਾਕ ਇਸ ਰਾਹ ਦੇ ਵਿੱਚ ਹੈ, ਕਿਉਂਕਿ ਇੱਕ ਤਾਂ ਚਿੱਟੇ ਦੇ ਵਿੱਚ ਇੱਕ ਨੌਜਵਾਨ ਪੈਂਦਾ ਹੈ, ਤਾਂ ਇੱਥੇ ਤਾਂ ਸਾਰਾ ਸਾਰੇ ਪਰਿਵਾਰ ਦਾ ਮਾਲੀਆ ਜਿਹੜਾ ਉਹ ਏਜੰਟ ਲੈ ਗਏ ਆ। ਏਜੰਟ ਵੀ ਇੱਕ ਬਹੁਤ ਵੱਡੀ ਠੱਗੀ ਜਿਹੜੀ ਆ, ਉਸ ਦੇ ਵਿੱਚ ਬਹੁਤ ਸਾਰੇ ਪਰਿਵਾਰ ਫਸ ਗਏ ਆ। ਏਜੰਟਾਂ ਨੇ ਬਹੁਤ ਸਾਰੇ ਪਰਿਵਾਰਾਂ ਨੂੰ ਖੱਜਲ ਕਰ ਦਿੱਤਾ ਹੈ। ਤਾਂ ਬਹੁਤ ਸਾਰੇ ਨੌਜਵਾਨ ਬਾਹਰ ਜਾ ਕੇ ਵੀ ਸੁਸਾਈਡ ਕਰ ਜਾਂਦੇ ਆ, ਤਾਂ ਬਹੁਤ ਸਾਰੇ ਨੌਜਵਾਨ ਇੱਥੇ ਵੀ ਸੁਸਾਈਡਾਂ ਕਰ ਰਹੇ ਆ। ਔਰ ਇਹ ਮਾਮਲਾ ਜਿਹੜਾ ਵੱਧਦਾ ਜਾ ਰਿਹਾ ਔਰ ਭਾਨਾ ਸਿੱਧੂ ਇੱਕ ਆਵਾਜ਼ ਬਣ ਰਿਹਾ। ਐਵੇਂ ਲੋਕ ਮੰਤਰੀਆਂ ਦੀਆਂ, ਮੁੱਖ ਮੰਤਰੀ ਦੀਆਂ ਗੱਡੀਆਂ ਨੂੰ ਹੱਥ ਦੇ ਕੇ ਇੱਕ ਵਾਰ ਹੱਥ ਸੁੱਟਣ ਲਈ ਜਾਂਦੇ। ਔਰ ਇੱਥੇ ਦੱਸ ਦਈਏ ਕਿ ਇਹ ਨੌਜਵਾਨ ਭਾਨਾ ਸਿੱਧੂ ਨੂੰ ਮਿਲਣ ਵਾਸਤੇ, ਭਾਨਾ ਸਿੱਧੂ ਨਾਲ ਹਾਲ ਜਾਣਨ ਵਾਸਤੇ, ਉਸ ਨਾਲ ਹੈਲੋ ਕਰਨ ਵਾਸਤੇ ਗੱਡੀ ਰੋਕ ਲੈਂਦੇ ਆ ਔਰ ਭਾਨਾ ਸਿੱਧੂ ਲਗਾਤਾਰ ਜਦੋਂ ਗੱਡੀ ਤੋਰਨ ਦੀ ਕੋਸ਼ਿਸ਼ ਕਰਦਾ, ਨੌਜਵਾਨ ਫਿਰ ਰੋਕ ਲੈਂਦੇ ਆ। ਆਹ ਤਸਵੀਰਾਂ ਤੁਸੀਂ ਵੇਖੋ, ਦੱਸ ਦਈਏ ਕਿ ਇਹ ਮੋਹਾਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਇਕੱਠ ਕੀਤਾ ਗਿਆ, ਜਿੱਥੇ ਭਾਨਾ ਸਿੱਧੂ ਵੱਲੋਂ ਕਿਹਾ ਗਿਆ ਕਿ ਇਹ ਨੌਜਵਾਨਾਂ ਦੇ ਜੋ ਫਸੇ ਪੈਸੇ ਨੇ, ਏਜੰਟਾਂ ਨੂੰ ਮੋੜਨੇ ਪੈਣਗੇ। ਜਿਹੜੇ ਏਜੰਟਾਂ ਨੇ ਠੱਗੀਆਂ ਮਾਰੀਆਂ, ਉਹਨਾਂ ਉੱਤੇ ਸਰਕਾਰ ਸਜ਼ਾਵਾਂ ਜਿਹੜੀਆਂ ਉਹ ਕਰੇ, ਉਹਨਾਂ ਦੇ ਉੱਤੇ ਕੇਸ ਕਰੇ ਔਰ ਪ੍ਰਸ਼ਾਸਨ ਉਹਨਾਂ ਉੱਤੇ ਸਖਤਾਈ ਕਰੇ। ਇੱਕ ਗੱਲ ਹੋਰ ਦੱਸ ਦਈਏ ਕਿ ਭਾਨਾ ਸਿੱਧੂ ਨੇ ਇੱਕ ਬਹੁਤ ਵਧੀਆ ਗੱਲ ਕਹੀ ਆ ਕਿ ਜੋ ਲੋਕਾਂ ਦੇ ਧਿਆਨ ਵਿੱਚ ਨਹੀਂ ਸੀ, ਕਿ ਕੋਈ ਵੀ ਏਜੰਟ ਜਦੋਂ ਕੋਈ ਆਪਣਾ ਦਫ਼ਤਰ ਖੋਲ੍ਹਦਾ ਹੈ ਤਾਂ ਪ੍ਰੋਟੋਕਾਲ ਦੇ ਅੰਦਰ 3 ਸਾਲ ਦੇ ਵਿੱਚ ਵਿੱਚ, ਕਾਨੂੰਨ ਦੇ ਦਾਇਰੇ ਅੰਦਰ, ਰਿਟਨ ਦੇ ਵਿੱਚ 3 ਸਾਲ ਤੋਂ ਪਹਿਲਾਂ ਇਹ ਆਪਣਾ ਦਫ਼ਤਰ ਚੇਂਜ ਨਹੀਂ ਕਰ ਸਕਦਾ। 3 ਸਾਲ ਤੱਕ ਦਫ਼ਤਰ ਇੱਕ ਜਗ੍ਹਾ ਤੇ ਰਹੇਗਾ ਤਾਂ ਬਾਅਦ ਵਿੱਚ ਦੂਸਰੀ ਜਗ੍ਹਾ ਤੇ। ਹੁਣ ਤੁਸੀਂ ਦੱਸੋ ਕਿ ਪੰਜਾਬ ਦੇ ਨੌਜਵਾਨਾਂ ਦੇ ਹੱਕ ਦੇ ਵਿੱਚ ਭਾਨਾ ਸਿੱਧੂ ਅੱਗੇ ਵੀ ਇੱਕ ਦੋ ਵਾਰ ਜੇਲ੍ਹ ਕੱਟ ਆਇਆ ਔਰ ਦੂਸਰੀ ਵਾਰ ਫਿਰ ਤੁਸੀਂ ਵੇਖੋ ਕਿ ਉਸਨੇ ਇਕੱਠ ਕੀਤਾ ਔਰ ਅੱਗੇ ਫਿਰ ਸਮਾਂ ਦੇ ਦਿੱਤਾ ਲੱਖੇ ਸਿਧਾਣੇ ਨੇ, ਭਾਨਾ ਸਿੱਧੂ ਨੇ। ਤਾਂ ਬਹੁਤ ਸਾਰੇ ਸੁੱਖ ਜਗਰਾਉਂ, ਬਹੁਤ ਸਾਰੇ ਹੋਰ ਵੀ ਭਰਾ ਇੱਥੇ ਪਹੁੰਚੇ, ਪਰਮਿੰਦਰ ਝੋਟਾ ਹੀ ਪਹੁੰਚਿਆ ਤੇ ਉਹਨਾਂ ਨੇ ਇੱਕ ਹੋਰ ਆਵਾਜ਼ ਜਿਹੜੀ ਆ, ਹਨੀ ਸੇਠੀ ਵੀ ਪਹੁੰਚਿਆ ਸੀ, ਉਹਨਾਂ ਉਠਾਈ ਆ ਕਿ ਇਹ ਜੋ ਮਾਮਲਾ ਹੈ, ਇਹ ਬਿਲਕੁਲ ਤਾਂਹ ਤੱਕ ਜਾਵੇਗਾ ਔਰ ਜੇ 10-15 ਦਿਨਾਂ ਦੇ ਵਿੱਚ ਵਿੱਚ ਸਰਕਾਰ ਇਹਨਾਂ ਦੀਆਂ ਗੱਲਾਂ ਨੂੰ, ਪ੍ਰਸ਼ਾਸਨ ਮੰਨ ਲੈਂਦਾ ਹੈ, ਤਾਂ ਠੀਕ ਹੈ, ਨਹੀਂ ਤਾਂ ਫਿਰ ਦੁਬਾਰਾ ਇਕੱਠ ਕੀਤਾ ਜਾਵੇਗਾ ਔਰ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਔਰ ਟੈਂਟ ਲਗਾਏ ਜਾਣਗੇ ਔਰ ਬਿਲਕੁਲ ਟਰਾਲੀਆਂ ਵਿੱਚ ਰਾਸ਼ਨ ਭਰ ਕੇ ਆਇਆ ਜਾਵੇਗਾ ਔਰ ਵੱਡਾ ਧਰਨਾ ਜਿਹੜਾ ਉਹ ਲਗਾਇਆ ਜਾਵੇਗਾ। ਇਹ ਲੱਖੇ ਸਿਧਾਣੇ ਵੱਲੋਂ ਕਿਹਾ ਗਿਆ। ਔਰ ਦੱਸ ਦਈਏ ਕਿ ਭਾਨੇ ਸਿੱਧੂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇਹ ਏਜੰਟ ਸੁਧਰ ਜਾਣ। ਏਜੰਟਾਂ ਨੇ ਬਹੁਤ ਸਾਰੇ ਪਰਿਵਾਰ ਉਜਾੜ ਦਿੱਤੇ ਆ। ਚਿੱਟੇ ਦਾ ਨਸ਼ਾ ਤਾਂ ਹੈਗਾ ਹੀ ਹੈਗਾ, ਇਹ ਉਹ ਤੋਂ ਵੀ ਵੱਧ ਕੇ ਚੱਲ ਰਿਹਾ। ਜੋ ਨਸ਼ਾ ਨਹੀਂ ਕਰਦੇ ਉਹਨਾਂ ਨੂੰ ਵੀ ਡੋਬਿਆ ਜਾ ਰਿਹਾ ਔਰ ਬਹੁਤ ਸਾਰੇ ਘਰਾਂ ਦੀ ਪੂੰਜੀ ਜਿਹੜੀ ਇਕੱਠੀ ਕੀਤੀ ਸੀ ਸਾਰੀ ਡੋਬ ਦਿੱਤੀ ਗਈ ਆ। ਏਜੰਟ ਆਪਣਾ ਮਾਲੀਆ ਇਕੱਠਾ ਕਰਕੇ ਨਿਕਲ ਗਏ ਆ ਔਰ ਲੋਕਾਂ ਨੂੰ ਖੱਜਲ ਕਰ ਰਿਹਾ। ਔਰ ਬਹੁਤ ਸਾਰੇ ਪਰਿਵਾਰ, ਬਹੁਤ ਸਾਰੀਆਂ ਮਾਵਾਂ, ਭੈਣਾਂ ਤੇ ਭਰਾ ਇੱਥੇ ਪਹੁੰਚੇ, ਜਿਨ੍ਹਾਂ ਨੇ ਆ ਕੇ ਇੱਥੇ ਭਾਨਾ ਸਿੱਧੂ ਨੂੰ ਮਿਲਣ ਵਾਸਤੇ ਬਹੁਤ ਵੱਡਾ ਸਹਿਯੋਗ ਦਿੱਤਾ। ਬਹੁਤ ਵੱਡੇ ਇਕੱਠ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਦੁਹਾਈ ਦੇ ਰਹੀਆਂ ਸੀ। ਬਹੁਤ ਸਾਰੇ ਚੈਨਲਾਂ ਤੇ ਤੁਸੀਂ ਚੱਲਦੀਆਂ ਵੇਖੀਆਂ ਔਰ ਫਿਲਹਾਲ ਇਹ ਤਸਵੀਰਾਂ ਭਾਨਾ ਸਿੱਧੂ ਦੀਆਂ। ਜਦੋਂ ਭਾਨਾ ਸਿੱਧੂ ਗੱਡੀ ਤੋਰਨ ਲੱਗਦਾ ਤਾਂ ਉਸ ਦੇ ਪ੍ਰੇਮੀ, ਉਸ ਦੇ ਚਾਹਣ ਵਾਲੇ ਉਸ ਨੂੰ ਜਦੇ ਰੋਕ ਲੈਂਦੇ ਆ, ਫਿਰ ਦੋ ਚਾਰ, ਪਰ ਭਾਨਾ ਸਿੱਧੂ ਵੀ ਇੰਨੇ ਠੰਡੇ ਸੁਭਾਅ ਦਾ ਕਿ ਜਦੇ ਰੁਕ ਜਾਂਦਾ, ਫਿਰ ਸਲਾਮਾਂ ਹੁੰਦੀਆਂ, ਫਿਰ ਰੁਕ ਜਾਂਦਾ। ਔਰ ਲੋਕਾਂ ਨੂੰ ਆਸ ਲੱਗੀ ਆ ਕਿ ਉਹਨਾਂ ਦਾ ਪੈਸਾ ਜਿਹੜਾ ਹੁਣ ਇਸੇ ਤਰ੍ਹਾਂ ਹੀ ਮੋੜਿਆ ਜਾਵੇਗਾ, ਇਸੇ ਤਰ੍ਹਾਂ ਹੀ ਮੁੜੇਗਾ। ਭਾਨਾ ਸਿੱਧੂ ਦਾ ਸਾਥ ਦੇਣ ਵਾਸਤੇ ਨੌਜਵਾਨ ਅੱਜ ਵੀ ਖੜੇ ਨੇ ਔਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਏਜੰਟਾਂ ਦੇ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਕਾਰਵਾਈਆਂ ਕੀਤੀਆਂ ਜਾਣ, ਤਾਂ ਇਹ ਜੋ ਮਾਮਲਾ ਹੈ ਇਸ ਨੂੰ ਬਿਲਕੁਲ ਸੁਚੇਤ ਢੰਗ ਦੇ ਨਾਲ ਨਿਪੜੇ ਚਾੜਿਆ ਜਾਵੇ ਔਰ ਇਹਨਾਂ ਨੂੰ, ਜਿਨ੍ਹਾਂ ਦੇ ਪੈਸੇ ਫਸੇ ਆ, ਇਹਨਾਂ ਦੇ ਪੈਸੇ ਵਾਪਸ ਦਵਾਏ ਜਾਣ। ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰੋ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।